ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਦੇ ਨਾ ਆਪਣੀ ਵੀਡੀਓ ਸ਼ੇਅਰ ਕਰਨ ਬਾਰੇ ਨਹੀਂ ਕਿਹਾ, ਪਰ ਅੱਜ ਕਈ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਇਹ ਵੀਡੀਓ ਸ਼ੇਅਰ ਕਰਨੀ ਪੈਣੀ ਆ। ਤੁਸੀਂ ਦੇਖਿਆ ਹੋਵੇਗਾ ਵੀ ਕਈ ਵਾਰੀ ਤੁਸੀਂ ਐਡ ਸੁਣੀ ਹੋਣੀ ਆ ਫੇਸਬੁੱਕ ਦੇ ਵਿੱਚ, ਲੋਕਾਂ ਨੇ ਨਾ ਵੀਡੀਓ ਸ਼ੇਅਰ ਕੀਤੀ ਹੁੰਦੀ ਹੈ ਕਿ ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ ਤੇ ਉਹਨੂੰ 16 ਕਰੋੜ ਦਾ ਜਾਂ 17 ਕਰੋੜ ਦਾ ਇੰਜੈਕਸ਼ਨ ਲੱਗਣਾ। ਤੇ ਸਾਡੇ ਲੋਕ ਭੋਲੇ ਭਾਲੇ ਆ, ਉਹ ਪੈਸਾ ਜਿਹੜਾ ਨਾ ਉਹ ਪਾਉਣਾ ਸ਼ੁਰੂ ਕਰ ਦਿੰਦੇ ਆ। ਪਰ ਇਹ ਜਿਹੜੀ ਵੀ ਬਿਮਾਰੀ ਹੈ ਨਾ, ਇਹ ਗੌਰਮੈਂਟ ਦੇ ਹੱਥਾਂ ਦੇ ਵਿੱਚ ਨਹੀਂ, ਇਹ ਗੌਰਮੈਂਟ ਦੇ ਹੱਥਾਂ ਦੇ ਵਿੱਚ ਹੋਣੀ ਚਾਹੀਦੀ ਹੈ, ਗੌਰਮੈਂਟ ਤੋਂ ਅਪਰੂਵਡ ਹੋਣਾ ਚਾਹੀਦਾ ਇਹਦਾ ਇਲਾਜ। ਇਹ ਕੀ ਹੈ ਕਿ ਬਿਮਾਰੀ ਦਾ ਨਾਂ ਹੈਗਾ ਸਪਾਈਨਲ ਮਸਕੂਲਰ ਐਟਰੋਫੀ। ਇਹ ਜਿਹੜੀ ਬਿਮਾਰੀ ਆ, ਇਹ ਇੱਕ ਨਿਊਰੋਲੋਜੀਕਲ ਡਿਜ਼ੀਜ਼ ਆ, ਆਪਣੇ ਸਾਡੇ ਸਪਾਈਨਲ ਕੋਰਡ ਦੇ ਵਿੱਚ ਹੁੰਦੀ ਹੈ ਬਿਮਾਰੀ। ਇਹ ਸਾਡੀ ਜਿਹੜੀ ਦਿਮਾਗ ਤੋਂ ਸੁਸ਼ਮਨਾ ਨਾੜ ਤੋਂ ਜਿਹੜੀ ਸਾਡੀ ਚੱਲਦੀ ਹੈ ਸਰੀਰ ਦੇ ਵਿੱਚ, ਸਾਰੇ ਸਰੀਰ ਨੂੰ ਕੰਟਰੋਲ ਕਰਦੀ ਹੈ ਨਾ, ਨਰਵਸ ਸਿਸਟਮ ਜਿੱਥੋਂ ਸਾਰਾ ਚੱਲਦਾ, ਉਹਦੇ ਵਿੱਚ ਜੀਨ ਦੇ ਵਿੱਚ ਗੜਬੜ ਹੋ ਜਾਂਦੀ ਆ। ਜਿਹੜੇ ਜੀਨ ਸਾਡੇ ਅਗਾਂਹ ਕੰਮ ਨਹੀਂ ਕਰਦੇ ਤੇ ਉਹ ਬੱਚੇ ਨੂੰ ਬਾਰ-ਬਾਰ ਨਮੋਨੀਆ ਹੋ ਜਾਂਦਾ ਤੇ ਬੱਚਾ ਵੈਂਟੀਲੇਟਰ ਤੇ ਚਲ ਜਾਂਦਾ ਤੇ ਉਹਦੀਆਂ ਬਾਹਾਂ ਨਹੀਂ ਚੱਲਦੀਆਂ। ਇਹ ਬਿਮਾਰੀ ਦੇ ਵਾਸਤੇ ਨਾ ਇੱਕ ਇੰਜੈਕਸ਼ਨ ਆਉਂਦਾ, ਜ਼ੋਲਜੈਂਸਮਾ ਇੰਜੈਕਸ਼ਨ ਦਾ ਨਾਂ ਹੈ। ਉਹ ਹੀ ਇੰਜੈਕਸ਼ਨ ਜਿਹੜਾ ਹੈ ਨਾ, ਉਹਦੀ ਹੀ ਕੀਮਤ ਜਿਹੜੀ ਆ ਉਹ ਹੈਗੀ ਆ 16 ਕਰੋੜ। ਤੇ ਉਹ ਇੰਜੈਕਸ਼ਨ ਬਾਹਰੋਂ ਮੰਗਾਉਣਾ ਪੈਂਦਾ, ਆਪਣੇ ਇੰਡੀਆ ਦੇ ਵਿੱਚ ਨਹੀਂ ਹੁੰਦਾ। ਬੰਦੇ ਦੇ ਵਿੱਚ ਸਾਡੇ ਮੇਨ ਜਿਹੜੇ 30,000 ਦੇ ਕਰੀਬ ਜੀਨ ਹੁੰਦੇ ਆ, ਉਹਦੇ ਵਿੱਚੋਂ ਹੀ ਇੱਕ ਜੀਨ ਹੁੰਦਾ ਜਿਹਦਾ ਇਹ ਇਲਾਜ ਕੀਤਾ ਜਾਂਦਾ। ਤੇ ਇਲਾਜ ਤੇ ਇਹਦਾ ਇੱਕ ਹੋਰ ਵੀ ਹੈਗਾ, ਉਹ ਮਤਲਬ ਰਿਸਡੀਪਲੈਮ ਨਾਂ ਦੀ ਕੋਈ ਦਵਾਈ ਆ ਜਿਹੜੀ ਉਹ ਮੂੰਹ ਦੇ ਰਾਹੀਂ ਦੇਣੀ ਪੈਂਦੀ ਬੱਚੇ ਨੂੰ, ਪਰ ਉਹ ਬਾਰ-ਬਾਰ ਦੇਣੀ ਪੈਂਦੀ ਆ। ਤੇ ਉਹ ਇਲਾਜ ਜਿਹੜਾ ਵਾ, ਉਹ ਬਹੁਤ ਲੰਬਾ ਇਲਾਜ ਆ, ਪਰ ਕਾਰਗਰ ਹੈ ਨਹੀਂ। ਹੁਣ ਇਹ ਜਿਹੜਾ ਮੰਨਿਆ ਬੱਚੇ ਨੂੰ ਪੈਸੇ ਇਕੱਠੇ ਕਰਕੇ ਦੇ ਦਿੱਤੇ, ਖਾਸ ਕਰਕੇ ਸਾਡੀ ਪੰਜਾਬੀ ਕੌਮ ਜਿਹੜੀ ਹੈ ਨਾ, ਉਹ ਬਹੁਤ ਹੀ ਦਿਆਲੂ ਆ। ਇਹ ਤੇ ਇੱਦਾਂ ਦੀ ਹੈ ਕਿ ਕੱਲ੍ਹ ਨੂੰ ਰੱਬ ਨਾ ਕਰੇ ਕਿਤੇ ਕੰਗਣਾ ਦੇ ਬੱਚੇ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਹੋ ਜਾਏ ਤੇ ਅਸੀਂ ਉਹ ਵੀ ਦਿਆਂਗੇ, ਕਿਉਂਕਿ ਅਸੀਂ ਕਦੇ ਵੀ ਜਿਹੜੀ ਇਹ ਦੁਸ਼ਮਣੀ ਹੈ ਗਾਂਹ ਤੱਕ ਲੈ ਕੇ ਨਹੀਂ ਗਏ, ਬੰਦੇ ਤੱਕ ਹੀ ਸੀਮਤ ਰੱਖੀ ਦੀ ਆ। ਤੇ ਹੁਣ ਗੱਲ ਕਰਨ ਵਾਲੀ ਇਹ ਆ, ਮੰਨ ਲਓ ਕਿ 16 ਕਰੋੜ ਇਕੱਠਾ ਹੋ ਗਿਆ, ਪਰ ਉਹਦੀ ਗਰੰਟੀ ਕੀ ਆ ਕਿ ਜਿਹੜਾ ਤੁਹਾਨੂੰ ਇੰਜੈਕਸ਼ਨ ਮਿਲਿਆ ਉਹ ਅਸਲੀ ਹੋਵੇ? ਜਾਂ ਜੇ ਮਿਲ ਗਿਆ ਅਸਲੀ ਤੇ ਕੀ ਗਰੰਟੀ ਆ ਡਾਕਟਰ ਨੇ ਤੁਹਾਡੇ ਬੱਚੇ ਨੂੰ ਉਹ ਲਾਇਆ ਹੋਵੇ, ਕਿਤੇ ਵਾਪਸ ਨਾ ਵੇਚਣ ਵਾਸਤੇ ਰੱਖ ਲਿਆ ਹੋਵੇ।
ਕਿਉਂਕਿ ਮੈਂ ਹੌਸਪੀਟਲ ਦੇ ਵਿੱਚ ਸਾਹਮਣੇ ਮੈਡੀਕਲ ਸਟੋਰ ਤੇ ਸਰਵਿਸ ਕੀਤੀ ਆ। ਮੇਰੇ ਸਾਹਮਣੇ ਰੋਜ਼ ਆਪਰੇਸ਼ਨ ਥੀਏਟਰ ਤੋਂ ਸਮਾਨ ਸਾਰਾ ਵਾਪਸ ਆਉਂਦਾ ਸੀ। ਇੱਕੋ ਹੀ ਸ਼ੀਸ਼ੀ ਦੇ ਨਾਲ ਸਾਰੇ ਆਪਰੇਸ਼ਨ ਕਰ ਦਿੰਦੇ ਸੀ ਬੀਟਾਡੀਨ ਦੇ, ਤੇ ਬਾਕੀ ਸਾਰੀਆਂ ਵੇਚ ਦਿੰਦੇ ਸੀ। ਥਰੈਡ, ਕਾਟਨ, ਹਰ ਚੀਜ਼ ਵੇਚਦੇ ਸੀ, ਛੋਟੀ ਤੋਂ ਛੋਟੀ ਚੀਜ਼ ਵੇਚਦੇ ਸੀ, ਸੂਈਆਂ ਤੱਕ ਵਾਪਸ ਵੇਚਦੇ ਸੀ। ਤੇ ਕੀ ਉਹ 16 ਕਰੋੜ ਦਾ ਇੰਜੈਕਸ਼ਨ ਨਹੀਂ ਵਾਪਸ ਵੇਚ ਸਕਦੇ? ਤੇ ਜੇ ਮੰਨ ਲਓ ਇੰਜੈਕਸ਼ਨ ਵੀ ਇਮਾਨਦਾਰ ਮਿਲ ਗਿਆ, ਡਾਕਟਰ ਵੀ, ਤੇ ਹੁਣ ਇੱਕ ਬੰਦਾ, ਉਸ ਬੰਦੇ ਦੀਆਂ ਪੰਜ ਮੁੰਡੇ ਹੋਣ ਤੇ ਲਾਸਟ ਵਿੱਚ ਇੱਕ ਕੁੜੀ ਹੋਵੇ, ਤੇ ਉਹ ਬੰਦੇ ਦੇ ਮਨ ਦੇ ਵਿੱਚ ਬੇਈਮਾਨੀ ਆ ਸਕਦੀ ਹੈ ਭਈ ਕੁੜੀ ਕੋਈ ਗੱਲ ਨਹੀਂ, ਮਰ ਜਾਏਗੀ, ਕੋਈ ਗੱਲ ਨਹੀਂ। ਕੁੜੀਆਂ ਦੇ ਉੱਦਾਂ ਵੀ ਲੋਕੀ ਗਲ ਘੁੱਟ ਘੁੱਟ ਕੇ ਮਾਰੀ ਜਾਂਦੇ ਨੇ, ਐਡੇ ਨਿਰਦਈ ਲੋਕ ਬੈਠੇ ਨੇ। ਟ੍ਰੇਨਾਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਜਨਮ ਦੇ ਕੇ ਬੱਚਿਆਂ ਨੂੰ ਤੇ ਬੱਚੇ ਥੱਲੇ ਸੁੱਟੀ ਜਾਂਦੀਆਂ ਨੇ ਕੁੜੀਆਂ ਨੂੰ। ਤੇ ਬੰਦਾ ਇਹ ਸੋਚਣ ਲੱਗ ਪਏ ਵੀ ਇਹ ਕੁੜੀ ਮਰ ਜਾਏਗੀ, ਕੋਈ ਗੱਲ ਨਹੀਂ, ਘੱਟੋ ਘੱਟ ਮੇਰੇ ਪੰਜ ਬੱਚਿਆਂ ਦੀ ਜ਼ਿੰਦਗੀ ਤੇ ਬਣ ਜਾਏਗੀ। ਜਿਹੜੇ ਹੁਣ ਸਾਡੇ ਵਰਗੇ ਬੰਦੇ ਨੂੰ ਸਾਰੀ ਜ਼ਿੰਦਗੀ 1 ਲੱਖ ਰੁਪਈਏ ਦੀ ਉਮੀਦ ਹੈ ਨਹੀਂ, ਉਹਦੇ ਹੱਥ ਜਦੋਂ 16 ਕਰੋੜ ਰੁਪਈਆ ਆ ਜੇ ਤੇ ਉਹ ਬੇਈਮਾਨ ਹੋ ਸਕਦਾ। ਇਸ ਕਰਕੇ ਇਸ ਬਿਮਾਰੀ ਦਾ, ਸਪਾਈਨਲ ਮਸਕੂਲਰ ਐਟਰੋਫੀ ਨਾਂ ਦੀ ਜਿਹੜੀ ਬਿਮਾਰੀ ਆ ਨਾ, ਇਹਦਾ ਇਲਾਜ ਸਰਕਾਰ ਨੂੰ ਆਪਣੇ ਹੱਥਾਂ 'ਚ ਲੈਣਾ ਚਾਹੀਦਾ, ਤਾਂ ਜੋ ਬੱਚਿਆਂ ਦੀ ਜ਼ਿੰਦਗੀ ਬਚਾਈ ਜਾ ਸਕੇ। ਇੱਕ ਹੋਰ ਕੰਪਨੀ ਨੇ, ਬਾਇਓਕੇਡ ਨਾਂ ਦੀ ਕੰਪਨੀ ਨੇ ਇਹਦੀ ਦਵਾ ਬਣਾਈ ਸੀ, ਪਰ ਉਹ ਦਵਾ ਅਜੇ ਵੀ ਉਹਦੇ ਟਰਾਇਲ ਜਿਹੜੇ ਨੇ ਉਹ ਚੱਲੀ ਜਾਂਦੇ ਨੇ। ਤੇ ਬਾਕੀ ਕਹਿਣ ਦਾ ਮਤਲਬ ਇਹੋ ਹੀ ਆ ਵੀ ਸਰਕਾਰ ਦੇ ਹੱਥਾਂ 'ਚ ਹੋਵੇ ਬਕਾਇਦਾ, ਜੇ ਦਵਾਈ ਮਿਲ ਜਾਂਦੀ ਤੇ ਉਹਦੇ ਟੈਸਟ ਹੋਣ ਕਿ ਦਵਾਈ ਅਸਲੀ ਹੈ ਕਿ ਨਕਲੀ ਆ। ਫਿਰ ਇਸ ਚੀਜ਼ ਦੀ ਗਰੰਟੀ ਹੋਵੇ ਕਿ ਡਾਕਟਰ ਨੇ ਵਾਕਈ ਦਵਾਈ ਬੱਚੇ ਦੇ ਇੰਜੈਕਸ਼ਨ ਲਾਇਆ, ਉਹੀ ਲਾਇਆ ਕਿ ਕੋਈ ਹੋਰ ਲਾ ਤਾ, ਕਿਤੇ ਉਹ ਰੱਖ ਨਾ ਰਿਹਾ ਹੋਵੇ। ਤੇ ਜਾਂ ਮਾਪੇ ਜਿਹੜੇ ਨੇ, ਜਿਨ੍ਹਾਂ ਨੇ ਪੈਸੇ ਇਕੱਠੇ ਕੀਤੇ ਨੇ, ਵਾਕਈ ਉਹਨਾਂ ਨੇ ਬੱਚੇ ਨੂੰ ਇੰਜੈਕਸ਼ਨ ਲਵਾਇਆ ਕਿ ਨਹੀਂ ਲਵਾਇਆ, ਇਹ ਸਾਰੀਆਂ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਸਾਡੇ ਲੋਕ ਬਸ ਪੈਸੇ ਦੇ ਦਿੱਤੇ ਤੇ ਭੁੱਲ ਗਏ। ਉਹ ਬੰਦਾ ਚਾਹੇ ਆਪਣੀ ਧੀ ਨੂੰ ਬਚਾਵੇ ਜਾਂ ਨਾ ਬਚਾਵੇ, ਜਾਂ ਆਪਣੇ ਪੁੱਤ ਨੂੰ ਬਚਾਵੇ ਨਾ ਬਚਾਵੇ। ਬੜੀ ਦੁਨੀਆ ਬੇਈਮਾਨ ਹੈ। ਇੱਥੇ ਤੇ ਇੱਦਾਂ ਦੇ ਵੀ ਹੈਗੇ ਲੋਕ ਜਿਹੜੇ ਆਪਣੇ ਬੱਚਿਆਂ ਦੇ ਗੁਰਦੇ ਤੱਕ ਵੇਚ ਦਿੰਦੇ ਆ। 16 ਕਰੋੜ ਰੁਪਈਆ ਦੇਖ ਕੇ ਤੇ ਕੋਈ ਵੀ ਬੇਈਮਾਨ ਹੋ ਸਕਦਾ। ਇਸ ਕਰਕੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਸ ਬਿਮਾਰੀ ਦਾ ਇਲਾਜ ਸਰਕਾਰ ਆਪਣੇ ਹੱਥਾਂ ਵਿੱਚ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।